ਸ਼ਲੋਕ ਦਖਣੇ ਮਹੱਲਾ ਪੰਜਵਾ। ਨਾਨਕ ਕੱਚੜਿਆਂ ਸਿਉ ਤੋੜ।
ਹਜ਼ੂਰ ਫਰਮਾਉਂਦੇ ਹਨ, ਹੇ ਭਾਈ, ਦੱਖਣੇ ਸ਼ਲੋਕ ਉਚਾਰ ਕੇ ਕੱਚੇ ਜਿਹੜੇ ਪੁਰਖ ਹੈ, ਜਿਨ ਮਨ ਮੋਹ ਦਿਲੋਂ ਮੁਹੱਬਤ ਜਿਨ ਸੇਈ ਸੱਚਿਆ, ਜਿਨ ਮਨ ਹੋਰ ਮੁਖ ਹੋਰ ਸੇ ਕਾਂਢੇ ਕੱਚਿਆ। ਜਿਨ੍ਹਾਂ ਦੇ ਮਨ ਵਿੱਚ ਕੋਈ ਹੋਰ ਗੱਲਾਂ ਤੇ ਮੂੰਹੋਂ ਹੋਰ ਗੱਲਾਂ ਪੋਚਵੀਆਂ ਕਰਦੇ ਹੈ, ਉਹ ਕੱਚੇ ਪੁਰਖ ਹਨਗੇ। ਇਸ ਕਰਕੇ ਕੱਚੇ ਜਿਹੜੇ ਪੁਰਖ ਹੈ, ਜਿਨ੍ਹਾਂ ਦਾ ਇਰਾਦਾ ਸੱਚਾ ਨਹੀਂ ਹੈ, ਛਲ ਕਰਨਾ ਚਾਹੁੰਦੇ ਹੈ, ਲੋਕਾਂ ਦਾ ਪਦਾਰਥ ਧਨ ਲੋਕਾਂ ਨੂੰ ਆਪਣੇ ਅਧੀਨ ਕਰਨਾ ਚਾਹੁੰਦੇ ਹਨ, ਐਸੇ ਜਿਹੜੇ ਕੱਚੇ ਵਿਸ਼ਈ ਪੁਰਖ ਹੈ, ਉਹਨਾਂ ਦੀ ਕੁਸੰਗਤ ਨਾਲੋਂ ਤੋੜ ਦਿਓ ਬਿਰਤੀ ਨੂੰ।
ਤੋ ਢੂੰਡ ਸੱਜਣ ਸੰਤ ਪੱਕਿਆ।
ਸੰਤ ਮਹਾਤਮਾ ਜਿਨ੍ਹਾਂ ਦੇ ਪਰਪੱਕ ਹਨ ਸੁਭ ਗੁਣ ਸਾਰੇ ਦੈਵੀ ਸੰਪਦਾ, ਉਹਨਾਂ ਸੰਤਾਂ ਨੂੰ ਢੂੰਡ ਖੋਜਣਾ ਕਰੋ। ਹਉ ਢੂੰਢੀਂਦੀ ਜੱਗ ਸਵਾਇਆ, ਜਨ ਨਾਨਕ ਬਿਰਲੇ ਕਈ ਕੋਈ ਕੋਈ ਹੈ। ਇੱਕ ਅੱਧ ਨਾ ਰਸੀਅੜਾ ਕਾ ਬਿਰਲੀ ਜਾਏ ਬੁੱਠੀ, ਹੈਨ ਬਿਰਲੇ ਨਾਹੀ ਕਣੇ ਫੈਲ ਫਕੜ ਸੰਸਾਰ। ਇਸੇ ਪ੍ਰਕਾਰ ਇਹ ਕਿਹੇ ਜਿਹੇ ਹਨ ਕੱਚੇ ਜਿਹੜੇ ਪੁਰਖ ਹੈ।
ਨਾਨਕ ਕੱਚੜਿਆਂ ਓਏ ਜੀਵਨ ਦੇ ਵਿਛੜ ਹੈ।
ਉਹ ਤਾਂ ਜਿਉਂਦੇ ਹੀ ਜਦੋਂ ਜਿੱਦਣ ਉਨਕਾ ਸਵਾਇ ਹੋਏ ਨਾ ਆਵੈ ਤੇ ਨੇੜੇ ਕੋ ਨਾ ਟਿਕਾਸੈ, ਜਿਉਂਦੇ ਹੀ ਸਾਥ ਛੱਡ ਜਾਂਦੇ ਹਨ। ਮਨਮੁਖਾਂ ਨਾਲੋਂ ਟੁੱਟੀ ਭਲੀ, ਜਿਨ੍ਹਾਂ ਮਾਇਆ ਨੂੰ ਪਿਆਰ।
ਓਏ ਮੋਇਆ ਨਾ ਜਾਹੀ ਛੋੜ।
ਉਹ ਤਾਂ ਜਿਉਂਦੇ ਹੀ ਛੱਡ ਜਾਂਦੇ ਜਦੋਂ ਕੋਈ ਉਹਨਾਂ ਨੂੰ ਨਾ ਮਿਲੇ। ਉਸੇ ਵੇਲੇ ਕਹਿੰਦੇ ਵੀ ਇਹ ਤੋਂ ਕੀ ਲੈਣਾ ਕੰਗਾਲ ਤੋਂ ਅਸੀਂ ਹੁਣ। ਤੇ ਉਹ ਮਹਾਂਪੁਰਖ ਜਿਹੜੇ ਹਨ ਮਰਿਆ ਹੋਇਆਂ ਦੀ ਵੀ ਸਹਾਇਤਾ ਪਰਲੋਕ 'ਚ ਕਰਦੇ ਹੈ। ਜਿਸ ਪ੍ਰਕਾਰ ਸਾਧ ਸੰਗਤ ਜੀ ਭਾਈ ਪੁਰਾਣਾ ਜੀ ਸਨ, ਇਹ ਬੀਆਬਾਨ 'ਚ ਉਜਾੜ 'ਚ ਬੈਠੇ ਸਨ, ਗੁਰੂ ਕੇ ਲੰਗਰ ਨੂੰ ਲੱਕੜਾਂ ਜਾਂਦੇ ਲੈ ਜਾਂਦੇ Simran ਕਰਦੇ ਸੀ। ਇੱਕ ਕੋਈ ਸਾਧ ਸੰਗਤ ਜੀ ਪਟਵਾਰੀ ਸੀ, ਉਹਨੂੰ ਬੁਖਾਰ ਚੜ੍ਹਿਆ ਹੋਇਆ ਅਤੇ ਉਹਦੇ ਕੋਲੇ ਬਿਸਤਰਾ ਛੋਟਾ ਜਿਹਾ ਚੱਕਿਆ ਹੋਇਆ ਅਤੇ ਤੁਰਿਆ ਨਹੀਂ ਜਾਂਦਾ। ਕੋਲੇ ਆ ਕੇ ਭਾਈ ਪੁਰਾਣੇ ਦੇ ਪੈ ਗਿਆ। ਪੁਰਾਣੇ ਨੂੰ ਕਹਿਣ ਲੱਗਾ ਕਿ ਜੀ ਮੇਰਾ ਜੋ ਕੋਈ ਬਿਸਤਰਾ ਚੱਕ ਲਏ ਮੈਂ ਤੁਰ ਕੇ ਜਾ ਸਕਦਾ। ਕਹਿਣ ਲੱਗੇ ਮੈਂ ਮਜ਼ਦੂਰੀ ਦੇ ਦਿਆਂ। ਕਹਿੰਦੇ ਮਜ਼ਦੂਰੀ ਤਾਂ ਅਸੀਂ ਨਹੀਂ ਲੈਣੀ, ਜਾਂ ਤਾਂ ਮਹਾਰਾਜ ਦੇ ਬਚਨ ਤੂੰ ਸੁਣਾਉਂਦਾ ਜਾਈਂ ਤਾਂ ਸੁਣਦੇ ਚੱਲਾਂਗੇ, ਅਤੇ ਜਾਂ ਤੂੰ ਸੁਣਦਾ ਜਾਈਂ ਅਸੀਂ ਸੁਣਾਉਂਦੇ ਚੱਲਾਂਗੇ, ਇਹੋ ਮਜ਼ਦੂਰੀ ਲੈਣੀ ਹੈ। ਇਹ ਕਹਿ ਕੇ ਸਾਧ ਸੰਗਤ ਜੀ ਭਾਈ ਪੁਰਾਣੇ ਨੇ ਬਿਸਤਰਾ ਚੱਕ ਲਿਆ, ਹੌਲੀ ਹੌਲੀ ਉਹ ਚੱਲ ਪਿਆ। ਜਿਸ ਪਿੰਡ ਜਾਣਾ ਸੀ ਉਸ ਪਿੰਡ ਪਹੁੰਚਾ ਦਿੱਤਾ। ਛੱਡ ਕੇ ਹੱਥ ਜੋੜੇ, ਕਹੇ ਜੀ ਮੈਨੂੰ ਦੱਸੋ ਸੇਵਾ। ਕਹਿੰਦੇ ਨਹੀਂ ਕੋਈ ਸੇਵਾ ਨਹੀਂ। ਜਦੋਂ ਬਾਹਰ ਨਿਕਲੇ ਭਾਈ ਪੁਰਾਣੇ ਜੀ ਦੇ ਅੰਦਰ ਖਿਆਲ ਫੁਰਿਆ, ਇਹਨੇ ਤਾਂ ਸਰੀਰ ਛੱਡ ਜਾਣਾ ਹੁਣੇ 8 ਦਿਨਾਂ ਦੇ ਅੰਦਰ। ਉਸ ਵੇਲੇ ਭਾਈ ਪੁਰਾਣੇ ਨੇ ਕਿਹਾ, ਐਂ ਕਰ ਭਾਈ, ਕੱਲਾ ਕਰਕੇ ਸਾਡੀ ਗੱਲ ਸੁਣ ਲੈ।
ਤਾਂ ਸਾਰੀ ਉਮਰ ਕੋਈ ਚੰਗਾ ਕੰਮ ਨਹੀਂ ਕੀਤਾ ਹੈ। ਆਹ ਜਿਹੜਾ 2-4 ਘੜੀਆਂ ਮੈਂ ਤੇਰਾ ਬਿਸਤਰਾ ਚੱਕੀ ਆਇਆ ਅਤੇ ਬਾਣੀ ਦਾ ਪਾਠ ਕਰਦਾ ਆਇਆ, ਇੰਨੀ ਕੁ ਤੈਨੂੰ ਸਤਸੰਗਤ ਪ੍ਰਾਪਤ ਹੋਈ ਹੈ, ਤਾਂ ਅੱਜ ਤੋਂ 8ਵੇਂ ਦਿਨ ਨੂੰ ਗੁਜ਼ਰ ਜਾਣਾ ਹੈ। ਅਸੀਂ ਵੀ ਗੁਰੂ ਹਰਗੋਬਿੰਦ ਸਾਹਿਬ ਦੇ ਜਾ ਕੇ ਦਰਸ਼ਨ ਕਰਕੇ ਸ੍ਰੀ ਹਰਗੋਬਿੰਦਪੁਰ ਸਾਹਿਬ ਵਿੱਚ ਅੱਜ 5 ਦਿਨ ਨੂੰ ਮੈਂ ਵੀ ਸਰੀਰ ਛੱਡ ਜਾਣਾ ਹੈ। ਤੂੰ ਪਰਲੋਕ 'ਚ ਆ ਜਾਈਂ ਅਤੇ ਪਰਲੋਕ ਵਿੱਚ ਆ ਕੇ ਜਿਸ ਵੇਲੇ ਤੈਨੂੰ ਹਿਸਾਬ ਕਿਤਾਬ ਕੀਤਾ ਤੈਨੂੰ ਨਰਕ 'ਚ ਪਾਉਣਾ ਚਾਹੁਣਗੇ। ਆਹ ਜਿਹੜੀ ਘੜੀ ਤੈਂ ਸਤਸੰਗਤ ਕੀਤੀ ਹੈ, ਇਹਦੀ ਬਾਬਤ ਤੂੰ ਕਹੀਂ ਮੈਨੂੰ ਸਾਧ ਸੰਗਤ ਦੇ ਦਰਸ਼ਨ ਕਰਾ ਦਿਓ, ਸਵਰਗ ਦੇ ਸਾਲ ਦੀ ਇੱਛਾ ਨਾ ਰੱਖੀ। ਇਹ ਸੁਣ ਕੇ ਉਹ ਪਟਵਾਰੀ ਸਹਿਮ ਗਿਆ। 8ਵੇਂ ਦਿਨ ਉਹਦਾ ਸਰੀਰ ਸ਼ਾਂਤ ਹੋ ਗਿਆ। ਇੱਧਰ ਭਾਈ ਪੁਰਾਣਾ ਜੀ 5 ਦਿਨ ਪਹਿਲਾਂ ਸਰੀਰ ਛੱਡ ਕੇ ਮਹਾਰਾਜ ਦੇ ਚਰਨਾਂ 'ਚ ਜਾ ਬਿਰਾਜੇ। ਜਿੱਥੇ ਜਹਾਂ ਸੰਗਤ ਸਾਧ ਗੁਣ ਰਸੈ, ਅਨਭਉ ਨਗਰ ਤਹਾਂ ਸਦ ਵਸੈ, ਉੱਥੇ ਭਾਈ ਪੁਰਾਣਾ ਜੀ ਬਿਰਾਜਮਾਨ ਹਨ। ਅਤੇ ਇਹ ਜਿਹੜਾ ਪਟਵਾਰੀ ਸੀ, ਇਹਦੇ ਕਰਮਾਂ ਦਾ ਫਲ ਜਮਦੂਤ ਦਿੰਦੇ ਹੋਏ ਇਹਨੂੰ ਕੁੱਟਦੇ ਮਾਰਦੇ ਹੋਏ ਪਰਲੋਕ 'ਚ ਧਰਮਰਾਜ ਦੀ ਕਚਹਿਰੀ 'ਚ ਲਗਾਏ। ਉਸ ਵੇਲੇ ਦਾ ਹਿਸਾਬ ਕਿਤਾਬ ਕੀਤਾ, ਕੋਈ ਚੰਗਾ ਕੰਮ ਨਹੀਂ ਸਾਰੀ ਜ਼ਿੰਦਗੀ ਵਿੱਚ। ਉਸ ਵੇਲੇ ਸਾਧ ਸੰਗਤ ਜੀ ਧਰਮਰਾਜਾ ਨੇ ਕਿਹਾ ਨਰਕ 'ਚ ਪਾ ਦਿਓ। ਫੇਰ ਵੇਖਿਆ 8 ਦਿਨ ਪਹਿਲਾਂ ਇੱਕ ਮਹਾਂਪੁਰਖ ਦੀ ਸੰਗਤ ਕਰਕੇ ਇਸ ਨੂੰ ਮਹਾਰਾਜ ਦੀ ਬਾਣੀ ਸੁਣਨ ਦਾ ਕੋਈ ਸਮਾਂ ਲਾਇਆ, ਉਹਦੇ 'ਚ ਦੱਸਿਆ ਵੀ ਇਹਨੂੰ ਦੱਸ, ਜੇ ਚਾਹੇ ਤਾਂ 1 ਸਾਲ ਤੈਨੂੰ ਸਵਰਗ ਦਾ ਸੁੱਖ ਦੇ ਦਈਏ, ਜੇ ਚਾਹੇ ਤਾਂ ਸੰਗਤ ਦੇ ਦਰਸ਼ਨ ਕਰਾ ਦਈਏ। ਇਹਨੂੰ ਉਹ ਦੁਖੀ ਨੂੰ ਚੇਤੇ ਆ ਗਿਆ ਭਾਈ ਪੁਰਾਣੇ ਦਾ ਵਚਨ। ਉਸ ਵੇਲੇ ਕਹਿੰਦਾ ਮਹਾਰਾਜ ਮੈਨੂੰ ਸਤਸੰਗਤ ਦੇ ਦਰਸ਼ਨ ਕਰਾਓ। ਉਸ ਵੇਲੇ ਧਰਮਰਾਜ ਨੇ ਕਿਹਾ ਜਾਓ ਲੈ ਜਾਓ ਫਾਟਕਾਂ। ਧਰਮਰਾਜਾ ਨੇ ਕਿਹਾ ਕਿ ਜਿੱਥੇ ਸਤਸੰਗਤ ਦੇ ਫਾਟਕਾਂ ਉੱਥੇ ਖੜ੍ਹ ਜਿਓ, ਅੱਗੇ ਨਾ ਜਾਇਓ। ਇਹ ਲੈ ਗਏ। ਜਿਸ ਵੇਲੇ ਕਿਹਾ ਵੀ ਟਾਈਮ ਤਾਂ ਤੇਰਾ ਪੂਰਾ ਹੋ ਗਿਆ, ਛੇਤੀ ਆ ਜੀ। ਇਹ ਸਾਧ ਸੰਗਤ ਜੀ ਉਸ ਵੇਲੇ ਸੰਗਤ ਵਿੱਚ ਚਲਿਆ ਗਿਆ। ਭਾਈ ਪੁਰਾਣੇ ਨੂੰ ਪਛਾਣਦਾ ਫਿਰਦਾ, ਜਿੱਥੇ ਭਾਈ ਪੁਰਾਣਾ ਜੀ ਬੈਠੇ ਸੀ ਚਰਨੀ ਪੈ ਗਿਆ ਤੇ ਰੋਇਆ ਕਿ ਮਹਾਰਾਜ ਮੈਂ ਤਾਂ ਬਾਹਲਾ ਕਸੂਰਵੰਦ ਹਾਂ, ਤੁਹਾਡੇ ਦਰਸ਼ਨ ਮੈਨੂੰ ਪ੍ਰਾਪਤ ਹੋ ਗਏ ਹੈ। ਕਹਿਣ ਲੱਗੇ ਹੁਣ ਕਿਤੇ ਨਾ ਜਾ, ਬੈਠਾ ਰਹੋ। ਉਸ ਵਕਤ ਸਾਧ ਸੰਗਤ ਜੀ ਭਾਈ ਪੁਰਾਣੇ ਨੇ ਇਸ ਪ੍ਰਕਾਰ ਇਹਨੂੰ ਜੰਮਣ ਮਰਨ ਤੋਂ ਛੁਟਕਾਰਾ ਦੇ ਕੇ ਮੁਕਤ ਕਰਾ ਦਿੱਤਾ ਸੀ। ਸੋ ਹਜ਼ੂਰ ਫਰਮਾਉਂਦੇ ਹਨ,
ਓਏ ਮੋਇਆ ਨਾ ਜਾਹੀ ਛੋੜ।
ਉਹ ਮਰਿਆਂ ਨੂੰ ਵੀ ਛੱਡ ਨਹੀਂ ਜਾਂਦੇ, ਉਹਨਾਂ ਦਾ ਭਲਾ ਕਰ ਦਿੰਦੇ ਆ। ਗੁਰਮੁਖ ਐਸੇ ਹਨ, ਐਸਾ ਜੀਵਨ ਹੈ ਮਹਾਰਾਜ ਸਾਹਿਬ ਦਾ। ਇਹਦੇ ਉੱਤੇ ਕਿਹਾ ਨਾ ਮਾਰਨ ਜੈ ਸਾਧੂ ਗੋਬਿੰਦ ਭਜਨ Kirtan ਨਾਨਕ ਨੀਤ, ਅਣਾ ਹਉ ਅਣਾ ਤੂੰ ਨੈਸ਼ਨਲ ਨਿਕਟ ਜਾਈਓ ਦੂਤ। ਕਠਵੱਲੀ ਉਪਨਿਸ਼ਦ ਵਿੱਚ ਵੀ ਇਹ ਪ੍ਰਸੰਗ ਆਉਂਦਾ, ਨਚਕੇਤਾ ਤੇ ਧਰਮ ਰਾਜਾ ਦਾ ਸੰਵਾਦ। ਸਾਧ ਸੰਗਤ ਜੀ ਇਹਦੇ 'ਚ ਲਿਖਿਆ ਹੈ, ਜਮਦੂਤਾਂ ਨੇ ਕਿਹਾ ਸੀ ਸਾਧ ਸੰਗਤ ਸਾਡੀਆਂ ਢੱਗਾਂ ਨੂੰ ਸਾਂਭ ਲੈਂਦੀ ਹੈ, ਅਸੀਂ ਜੰਗ ਕਰਕੇ ਲਿਆਈਏ। ਉਸ ਵੇਲੇ ਧਰਮਰਾਜਾ ਨੇ ਕਿਹਾ ਸੀ ਜਿੱਥੇ ਸਾਧ ਸੰਗਤ ਹੋਵੇ, ਜਿੱਥੇ ਵਾਹਿਗੁਰੂ ਦਾ ਭਜਨ ਹੋਵੇ, ਜਿੱਥੇ Kirtan ਹੋਵੇ ਹਮੇਸ਼ਾ, ਉੱਥੇ ਨਾ ਤਾਂ ਮੈਂ ਛੁੱਟ ਸਕਾਂਗਾ, ਨਾ ਤੁਸੀਂ ਛੁੱਟ ਸਕੋਗੇ, ਨਾ ਜਮਪੁਰੀ ਛੁੱਟ ਸਕੇਗੀ। ਦੂਤੋ ਉੱਥੇ ਨਾ ਜਾਇਓ ਨੇੜੇ, ਵਾਹਿਗੁਰੂ ਦੀ ਆਗਿਆ ਨਹੀਂ ਹੈ। ਇਸ ਪ੍ਰਕਾਰ ਸਾਧ ਸੰਗਤ ਜੀ ਉਹ ਮਰਿਆ ਹੋਇਆਂ ਦੀ ਵੀ ਕਲਿਆਣ ਕਰ ਦਿੰਦੇ ਹੈ, ਛੱਡ ਕੇ ਨਹੀਂ ਜਾਂਦੇ। ਐਸੇ ਗੁਰਮੁਖ ਜੀਵਨ ਵਾਲੇ ਹੁੰਦੇ ਹਨ। ਇਸੇ ਪ੍ਰਕਾਰ
ਨਾਨਕ ਕੱਚੜਿਆਂ ਸਿਉ ਤੋੜ,
ਕੱਚੇ ਕੇ ਕਾਮ ਕ੍ਰੋਧ ਲੋਭ ਮੋਹ ਹੰਕਾਰ ਆਦਿਕ ਜਿਹੜੇ ਕੱਚੇ ਹਨ ਕੁਸੰਗਤ, ਇਹਨਾਂ ਦੀ ਹੇ ਪੁਰਖਾ ਛੱਡ ਦੇ।
ਢੂੰਡ ਸੱਜਣ ਸੰਤ ਪੱਕਿਆ।
ਢੂੰਡਣਾ ਕਰ ਸੰਤ ਕੌਣ ਹੈ ਜਿਨ੍ਹਾਂ ਨੂੰ ਸਾਸ ਗਰਾਸ ਨਹੀਂ ਭੁੱਲਦਾ, ਜਾਂ ਸੱਜਣ ਜਿਹੜੇ ਸੁਭ ਗੁਣ ਹਨ, ਇਹ ਸੰਤ ਹਨ। ਸਤ ਸੰਤੋਖ ਦਇਆ ਧਰਮ ਵਿਚਾਰ, ਇਹ ਪਰਪੱਕ ਅਵਸਥਾ ਕਰਨ ਵਾਲੇ ਹਨ ਤੇਰੇ ਜੀਵਨ ਦੀ। ਇਹਨਾਂ ਦੀ ਢੂੰਡ ਕਰ, ਖੋਜ ਕਰ, ਗੁਣਾਂ ਨੂੰ ਧਾਰਨ ਕਰ ਅੰਦਰ।
ਓਏ ਜੀਵਨ ਦੇ ਵਿਛੜ ਹੈ,
ਉਹ ਜਿਹੜੇ ਹਨ ਕਾਮ ਕ੍ਰੋਧ ਉਹ ਤਾਂ ਜਿਉਂਦਿਆਂ ਨੂੰ ਛੱਡ ਜਾਂਦੇ ਹਨ, ਹੋਰ ਕਿਸੇ ਅਗਿਆਨੀ ਨੂੰ ਜਾ ਚਿੰਬੜਦੇ ਮਰਨ ਲੱਗਦਾ ਜਦੋਂ।
ਓਏ ਮੋਇਆ ਨਾ ਜਾਹੀ ਛੋੜ।
ਇਹ ਜਿਹੜੇ ਦੈਵੀ ਗੁਣ ਪਰਲੋਕ 'ਚ ਸਹਾਇਤਾ ਕਰਦੇ ਆ, ਮਰਿਆਂ ਨੂੰ ਨਹੀਂ ਛੱਡ ਕੇ ਜਾਂਦੇ, ਉੱਥੇ ਵੀ ਪਰਲੋਕ 'ਚ ਵੀ ਸਹਾਇਤਾ ਕਰਦੇ ਆ। ਇਸ ਕਰਕੇ ਗੁਣਾਂ ਨੂੰ ਧਾਰਨ ਕਰ, ਉਹ ਗੁਣਾਂ ਨੂੰ ਛੱਡ ਦੇ।
ਮਹੱਲਾ ਪੰਜਵਾ। ਨਾਨਕ ਬਿਜਲੀਆ ਚਮਕੰਨ,
ਗੁਰੂ ਮਹਾਰਾਜ ਸਾਹਿਬ ਕਹਿੰਦੇ ਨੇ ਜਦੋਂ ਸਾਉਣ ਦਾ ਮਹੀਨਾ ਆਉਂਦਾ, ਬਿਜਲੀਆਂ ਚਮਕਾਰੇ ਮਾਰਦੀਆਂ ਹਨ
ਘੁਰਨ ਘਟਾ ਅਤ ਕਾਲੀਆ।
ਅਤੇ ਅੰਤ ਕਾਲੀਆਂ ਘਟਾਂ ਘੁਲਦੀਆਂ ਹਨ ਬੱਦਲਾਂ ਦੀਆਂ, ਬੱਦਲ ਬੜੇ ਭਾਰੀ ਬਰਸਦੇ ਹਨ।
ਬਰਸਨ ਮੇਘ ਅਪਾਰ। ਨਾਨਕ ਸੰਗਮ ਪਿਰੀ ਸੁਹੰਦੀਆ।
ਜਿਹੜੀਆਂ ਪਤੀ ਦੇ ਨਾਲ ਹਨ ਉਹ ਸੋਭਨੀਕ ਹਨ। ਸਾਉਣ ਦੇ ਮਹੀਨੇ 'ਚ ਵੀ ਕਿਸੇ ਪ੍ਰਕਾਰ ਦਾ ਹੁਣ ਡਰ ਨਹੀਂ, ਭੈ ਨਹੀਂ ਹੈ।
ਨਾਨਕ ਬਿਜਲੀਆ ਚਮਕੰਨ,
ਇਸੇ ਪ੍ਰਕਾਰ ਕਹਿੰਦੇ ਨਾਨਕ ਬਿਜਲੀਆਂ ਚਮਕਨ, ਜਿਨ੍ਹਾਂ ਦਾ ਵਾਹਿਗੁਰੂ ਦੇ ਨਾਲ ਚਿੱਤ ਜੁੜਿਆ ਹੋਇਆ ਹੈ, ਉਹਨਾਂ ਨੂੰ ਭਾਵੇਂ ਮਾਇਆ ਆਪਦੇ ਚਮਤਕਾਰੇ ਜਿਹੜੇ ਪਾਉਣੇ ਬਿਜਲੀਆਂ ਚਮਕਦੀਆਂ ਹੋਣ,
ਘੁਰਨ ਘਟਾ ਅਤ ਕਾਲੀਆ।
ਜਿਹੜਾ ਸੰਬੰਧੀਆਂ ਦਾ ਮੋਹ ਕਰਨਾ ਹੈ, ਇਹ ਕਾਲੀਆਂ ਘਟਾਂ ਭਾਵੇਂ ਕਿੰਨੀਆਂ ਘੁਲਦੀਆਂ ਹੋਣ, ਬਾਹਲੇ ਸੰਬੰਧੀ ਮੋਹ ਕਰਦੇ ਹੋਣ ਪੁਰਖ ਦੇ ਨਾਲ,
ਬਰਸਨ ਮੇਘ ਅਪਾਰ।
ਅਤੇ ਪਦਾਰਥਾਂ ਰੂਪੀ ਬੱਦਲ ਬਾਹਲੇ ਵਰਦੇ ਹੋਣ, ਮਾਇਆ ਬਹੁਤ ਹੋ ਜਾਵੇ ਕੋਲੇ।
ਨਾਨਕ ਸੰਗਮ ਪਿਰੀ ਸੁਹੰਦੀਆ।
ਜੇ ਤਾਂ ਵਾਹਿਗੁਰੂ ਦੇ ਨਾਲ ਮਿਲੇ ਹੋਏ ਤਾਂ ਪਦਾਰਥ ਵੀ ਕੁਝ ਨਹੀਂ ਵਿਗਾੜਦੇ, ਮਾਇਆ ਦੇ ਚਮਕਾਰੇ ਵੀ ਕੁਝ ਨਹੀਂ ਵਿਗਾੜਦੇ। ਉਹ ਵਾਹਿਗੁਰੂ ਦੇ ਨਾਲ ਸੋਹੰਦੇ ਹਨ ਹਰ ਹਾਲਤ ਵਿੱਚ। ਜੋ ਰਾਜ ਦੇ ਤਾਂ ਕਵਨ ਵਡਾਈ, ਜੋ ਭੀਖ ਮੰਗਾਵੇ ਤਾਂ ਕਿਆ ਘਟ ਜਾਈ। ਇਸ ਤਰ੍ਹਾਂ ਵਾਹਿਗੁਰੂ ਦੇ ਨਾਲ ਜਿਹਨਾਂ ਚਿੱਤ ਜੁੜੇ ਹੋਏ ਹੈ, ਉਹ ਪਦਾਰਥਾਂ 'ਚ ਰਹਿੰਦੇ ਹੋਏ ਵੀ ਸਾਧ ਸੰਗਤ ਜੀ ਸੋਹੰਦੇ ਹਨਗੇ। ਇਸ ਪ੍ਰਕਾਰ ਦੀ ਉਹਨਾਂ ਦੀ ਹਾਲਤ ਹੈ।
ਨਾਨਕ ਬਿਜਲੀ।
ਨਾਨਕ ਬਿਜਲੀਆ ਚਮਕੰਨ।
ਸਤਿਗੁਰੂ ਜੀ ਕਹਿੰਦੇ ਹਨ ਜੇ ਕਰਕੇ ਬਿਜਲੀਆਂ ਚਮਕਣ, ਬਿਜਲੀਆਂ ਕਿਹੜੀਆਂ ਹਨ? ਵੇਦਾਂ ਦੀਆਂ ਸੁਰਤੀਆਂ ਜਿਹੜੀਆਂ ਚੇਤੇ ਕਰ ਲੈਣੀਆਂ, ਬਿਜਲੀਆਂ ਦੇ ਚਮਕਾਰੇ ਮਾਰਦੇ ਹੋਣ।
ਘੁਰਨ ਘਟਾ ਅਤ ਕਾਲੀਆ।
ਜਿਹੜੀ ਚਰਚਾ ਵਾਰਤਾ ਕਰਨੀ ਹੈ, ਘਟਾਂ ਰੂਪੀ ਕਾਲੀਆਂ ਘਟਾਂ ਹੀ ਘੁਲਦੀਆਂ ਹੋਣ, ਦੂਏ ਦੇ ਸ਼ੰਕਾ ਦਾ ਉੱਤਰ ਦੇਣਾ, ਹੋਰ ਉਹਦੇ ਤੇ ਸ਼ੰਕਾ ਚਾਰ ਪਾ ਦੇਣੀਆਂ, ਇਹ ਘਟਾਂ ਨੂੰ ਘੁਲਦੇ ਹੋਣ, ਪ੍ਰਸ਼ਨ ਉੱਤਰ ਆਦਿ ਕਰਦੇ ਹੋਣ।
ਬਰਸਨ ਮੇਘ ਅਪਾਰ।
ਅਤੇ ਬੱਦਲ ਜਸ ਰੂਪੀ ਬਾਹਲੇ ਅਪਾਰ ਵਰਸਦੇ ਹੋਣ, ਲੋਕ ਜਸ ਕਰਦੇ ਹੋਣ ਕਿ ਬੜਾ ਸਿਆਣਾ ਇਹ।
ਨਾਨਕ ਸੰਗਮ ਪਿਰੀ ਸੁਹੰਦੀਆ।
ਜੇ ਤਾਂ ਵਾਹਿਗੁਰੂ ਦੇ ਨਾਲ ਮਿਲਿਆ ਫਿਰ ਤਾਂ ਇਸ ਪ੍ਰਕਾਰ ਦੀਆਂ ਸੁਰਤੀਆਂ ਤੇ ਵਿਦਿਆ ਆਦਿਕਾਂ ਦੇ ਸਹਿਤ ਹੋ ਕੇ ਵੀ ਸੋਭਨੀਕ ਹੈ। ਤੇ ਜੇ ਕਰਕੇ ਫਿਰ ਇਸੇ ਤਰ੍ਹਾਂ
ਨਾਨਕ ਬਿਜਲੀਆ ਚਮਕੰਨ।
ਬਿਜਲੀਆਂ, ਸਾਧ ਸੰਗਤ ਜੀ, ਨਿਆਂ ਦੀਆਂ ਜਿਹੜੀਆਂ ਬਿਜਲੀਆਂ ਨਾ, ਇਸ ਪ੍ਰਕਾਰ ਜੁਗਤੀ ਪ੍ਰਧਾਨ ਹੋਣਾ, ਇਹ ਜੁਗਤੀਆਂ ਰੂਪੀ ਬਿਜਲੀਆਂ ਚਮਕਦੀਆਂ, ਨਿਆਂ ਸ਼ਾਸਤਰ ਪੜ੍ਹਿਆ ਹੋਇਆ ਹੋਵੇ।
ਘੁਰਨ ਘਟਾ ਅਤ ਕਾਲੀਆ।
ਅਤੇ ਕਾਲੀਆਂ ਘਟਾਂ ਸੰਧੀਆਂ ਭਗਤੀਆਂ ਜਿਹੜੀਆਂ ਘੁਲਦੀਆਂ ਹੋਣ, ਬਾਹਲੀਆਂ ਫੁਰਦੀਆਂ ਹੋਣ।
ਬਰਸਨ ਮੇਘ ਅਪਾਰ।
ਅਤੇ ਬੱਦਲ ਚਰਚਾ ਤੇ ਚਰਚਾ, ਪ੍ਰਸ਼ਨ ਤੇ ਪ੍ਰਸ਼ਨ, ਉੱਤਰ ਤੇ ਉੱਤਰ, ਵਿਵਾਦ ਰੂਪੀ ਬੱਦਲ ਵਰਦੇ ਹੋਣ, ਝਗੜੇ ਰੂਪ।
ਨਾਨਕ ਸੰਗਮ ਪਿਰੀ ਸੁਹੰਦੀਆ।
ਜੇ ਤਾਂ ਮਹਾਰਾਜ ਦੇ ਨਾਲ ਮਿਲਿਆ ਤਾਂ ਭਾਵੇਂ ਕਿੱਡਾ ਚਰਚਾ ਵਾਰਤਾ ਕਰਨ ਵਾਲਾ ਹੋਵੇ, ਫਿਰ ਵੀ ਉਹ ਸੋਭਨੀਕ ਹੀ ਹੈ।
ਮਹੱਲਾ ਪੰਜਵਾ।
ਇਹੋ ਪੜ੍ਹੀਏ।
ਨਾਨਕ ਬਿਜਲੀਆ ਚਮਕੰਨ।
ਗੁਰੂ ਸਾਹਿਬ ਜੀ ਕਹਿੰਦੇ ਸਤੋ ਮੈਂ ਬਿਰਤੀ ਰੂਪ, ਜਦੋਂ ਚਿੱਤ ਇਕਾਗਰ ਹੁੰਦਾ ਬਿਜਲੀਆਂ ਚਮਕਦੀਆਂ ਹਨ।
ਘੁਰਨ ਘਟਾ ਅਤ ਕਾਲੀਆ।
ਅਤੇ ਘਟਾਂ ਕਾਲੀਆਂ ਦੀ ਨਿਆਈ ਸਾਧ ਸੰਗਤ ਜੀ ਭਗਤੀ ਜਿਹੜੀ ਹੈ, ਉਹ ਭਗਤੀ ਰੂਪ ਸੋਹਣੀਆਂ ਘਟਾਂ ਜਿਹੜੀਆਂ ਕਾਲੀਆਂ ਪੈ ਕਰਕੇ ਭਗਤੀ ਸਰਵਣ Simran Kirtan ਪਾਦ ਸੇਵ ਅਰਚਾਨ, ਇਹ ਕਾਲੀਆਂ ਪੈ ਕੇ ਘਟਾਂ ਘੁਲਦੀਆਂ ਹੋਣ ਭਗਤੀ ਸਰਵਣ Simran ਆਦਿਕ।
ਬਰਸਨ ਮੇਘ ਅਪਾਰ।
ਅਤੇ ਬਰਸਨ ਮੇਘ ਅਪਾਰ, ਫਿਰ ਬੱਦਲ ਆਨੰਦ ਰੂਪੀ ਵਰਦੇ ਹੋਣ, ਪਾਰਾਵਾਰ ਤੋਂ ਰਹਿਤ ਭਗਤੀ ਕਰਕੇ ਆਨੰਦ ਜਿਹੜਾ ਹੋਣਾ ਹੈ।
ਨਾਨਕ ਸੰਗਮ ਪਿਰੀ ਸੁਹੰਦੀਆ।
ਇਸ ਪ੍ਰਕਾਰ ਵਾਹਿਗੁਰੂ ਦੇ ਨਾਲ ਜਿਹੜੇ ਹਨ ਉਹ ਸੋਹਣੀਆਂ ਹਨ ਮਹਾਂਪੁਰਖ ਸਖੀਆਂ। ਫਿਰ ਪੜ੍ਹੀਏ।
ਨਾਨਕ ਬਿਜਲੀਆ ਚਮਕੰਨ।
ਸਤਿਗੁਰੂ ਸਾਹਿਬ ਜੀ ਕਹਿੰਦੇ ਨੇ ਬਿਜਲੀਆਂ ਹਿਰਦੇ ਦੇ ਅੰਦਰ ਜਿਨ੍ਹਾਂ ਦੇ ਚੰਦਰਮਾ ਦੇ ਸੁਰ ਦੇ ਨਾਲ ਰੋਸ਼ਨੀ ਹੋਣੀ, ਸ਼ਾਂਤ ਪੈਣੀ ਹੈ, ਚੰਦਰਮਾ ਦੀ ਸੁਰ ਕਰਕੇ ਸ਼ਾਂਤੀ ਰੂਪ ਬਿਜਲੀਆਂ ਚਮਕਦੀਆਂ ਹੋਣ
ਘੁਰਨ ਘਟਾ ਅਤ ਕਾਲੀਆ।
ਅਤੇ ਕਾਲੀਆਂ ਜਿਹੜੀਆਂ ਤ੍ਰਿਕੁਟੀ ਰੂਪ ਘਟਾਂ ਘੁਲਦੀਆਂ ਹੋਣ। ਇੜਾ ਪਿੰਗਲਾ ਔਰ ਸੁਖਮਨਾ।
ਬਰਸਨ ਮੇਘ ਅਪਾਰ।
ਦਸਵੇਂ ਦਵਾਰ ਦੇ ਵਿੱਚੋਂ ਬੱਦਲ ਯੋਗਾਨੰਦ ਦੀ ਬਾਹਲੀ ਵਰਖਾ ਹੁੰਦੀ ਹੋਵੇ।
ਨਾਨਕ ਸੰਗਮ ਪਿਰੀ ਸੁਹੰਦੀਆ।
ਜੇ ਵਾਹਿਗੁਰੂ ਦੇ ਨਾਲ ਫੇਰ ਵੀ ਉਹ ਸੋਮਨੀਕ ਹਨ ਜਿਨ੍ਹਾਂ ਦੀ ਚਿੱਤ ਦੀਆਂ ਬਿਰਤੀਆਂ ਜੁੜੀਆਂ ਹੋਈਆਂ। ਇਸੇ ਪ੍ਰਕਾਰ
ਨਾਨਕ ਬਿਜਲੀਆ ਚਮਕੰਨ।
ਸਤਿਗੁਰੂ ਸਾਹਿਬ ਜੀ ਕਹਿੰਦੇ ਨੇ ਬਿਜਲੀਆਂ ਦਸਵੇਂ ਦਵਾਰ 'ਚ ਚਮਕਦੀਆਂ, ਬਿਜਲੀ ਦੀ ਨਿਆਈਂ ਪ੍ਰਕਾਸ਼ ਹੁੰਦਾ ਹੈ ਅਤੇ ਕਾਲੀਆਂ ਘਟਾਂ ਜਿਹੜਾ ਤ੍ਰਿਕੁਟੀ ਛੂਟੇ ਦਸਵਾਂ ਦਰ ਖੁੱਲੇ ਦਸਵਾਂ ਦਰ ਦਾ ਖੁੱਲਣ ਰੂਪ, ਇਹ ਕਾਲੀਆਂ ਪੈ ਕੇ ਘਟਾਂ ਘੁਲਦੀਆਂ ਹੋਣ
ਘੁਰਨ ਘਟਾ ਅਤ ਕਾਲੀਆ। ਬਰਸਨ ਮੇਘ ਅਪਾਰ।
ਅਤੇ ਉਸ ਵੇਲੇ ਯੋਗੀ ਨੂੰ ਜਿਹੜਾ ਮਿੱਠਾ ਕਫ ਦਾ ਰਸ ਆਉਣਾ ਹੈ, ਇਹ ਬੱਦਲਾਂ ਦੀ ਵਰਖਾ ਪਾਰਾਵਾਰ ਤੋਂ ਰਹਿਤ ਹੋਵੇ।
ਨਾਨਕ ਸੰਗਮ ਪਿਰੀ ਸੁਹੰਦੀਆ।
ਐਸੇ ਯੋਗੀ ਪੁਰਖ ਦੀ ਜੇ ਬਿਰਤੀ ਵਾਹਿਗੁਰੂ ਦੇ ਨਾਲ ਮਿਲੀ ਹੋਈ ਹੈ, ਸਤਿਗੁਰੂ ਜੀ ਕਹਿੰਦੇ ਉਹ ਸੋਭਨੀਕ ਹਨਗੀਆਂ। ਇਸੇ ਪ੍ਰਕਾਰ
ਨਾਨਕ ਬਿਜਲੀਆ ਚਮਕੰਨ।
ਸਤਿਗੁਰੂ ਸਾਹਿਬ ਜੀ ਕਹਿੰਦੇ ਹਨ ਬਿਜਲੀਆਂ ਚਮਕਨ, ਬਿਜਲੀ ਦੀ ਨਿਆਈ ਜਿਹੜਾ ਸਾਧ ਸੰਗਤ ਜੀ ਚਿੱਤ ਦੇ ਅੰਦਰ ਬ੍ਰਹਮ ਸਰੂਪ ਦੀ ਸਖਿਆਤਤਾ ਹੋਣੀ ਹੈ, ਇਉਂ ਬ੍ਰਹਮਾਨੰਦ ਰੂਪੀ ਬਿਜਲੀਆਂ ਦੇ ਚਮਕਾਰੇ ਵੱਜਣ
ਘੁਰਨ ਘਟਾ ਅਤ ਕਾਲੀਆ।
ਅਤੇ ਘਟਾਂ ਦੀ ਨਿਆਈ ਅਵਿਦਿਆ ਦੀਆਂ ਜਿਹੜੀਆਂ ਘਟਾਂ ਹੈ ਇਹ ਘੁਲ ਜਾਣ, ਉਸ ਵੇਲੇ ਨਿਵਰਤ ਹੋ ਜਾਣ ਕਾਹਲੀਆਂ ਪੈ ਕੇ।
ਬਰਸਨ ਮੇਘ ਅਪਾਰ।
ਸਤਿਗੁਰੂ ਸਾਹਿਬ ਬੱਦਲ ਦੀ ਨਿਆਈ ਪਾਰਾਵਾਰ ਤੋਂ ਰਹਿਤ ਸਰਵਣ ਮੰਨਣ ਨਿਧਿਆਸਨ ਦੀ ਵਰਖਾ ਕਰਨ।
ਨਾਨਕ ਸੰਗਮ ਪਿਰੀ ਸੁਹੰਦੀਆ।
ਇਉਂ ਤਤੋਂ ਦਾ ਸੋਧਨ ਕਰਕੇ ਮਹਾਰਾਜ ਦੇ ਨਾਲ ਜਿਹੜੀਆਂ ਰੂਹਾਂ ਹਨ ਉਹ ਸੋਹਣੀਆਂ ਹਨ। ਇਸ ਪ੍ਰਕਾਰ ਅਰਥ ਇਹਦੇ ਸੱਤ ਹਨ, ਸਾਧ ਸੰਗਤ ਜੀ ਵਿਦਵਾਨ ਕਰਦੇ ਹਨ।
ਮਹੱਲਾ ਪੰਜਵਾਂ। ਜਲ ਥਲ ਨੀਰ ਭਰੇ।
ਫਰਮਾਉਂਦੇ ਹਨ ਜਲ ਥਲ ਨੀਰ ਭਰੇ, ਜਲਾਂ ਦੇ ਥਾਂ ਵੀ ਪਾਣੀ ਨਾਲ ਤਲਾਅ ਭਰੇ ਹੁੰਦੇ ਐ ਤੇ ਥਲ ਜਿਹੜੇ ਖੁਸ਼ਕ ਥਾਂ ਹੈ ਵਰਖਾ ਦੇ ਪੈਣੇ ਕਰਕੇ ਉਹ ਵੀ ਭਰ ਜਾਂਦੇ ਹਨ ਪਾਣੀ ਨਾਲ।
ਸੀਤਲ ਪਵਨ ਝੁਲਾਰ ਦੇ।
ਠੰਡੇ ਪੌਣ ਦੇ ਝੋਲੇ ਆਉਣ ਲੱਗ ਜਾਂਦੇ ਵਰਖਾ ਦੀ ਰੁੱਤ ਵਿੱਚ।
ਸੇਜੜੀਆ ਸੋਇਨ।
ਤੇ ਸੋਨੇ ਦੀਆਂ ਭਾਵੇਂ ਸੇਜਾਂ ਸੁੰਦਰ ਬਣੀਆਂ ਹੋਣ ਪਲੰਗ ਵਿੱਚ ਹੀਰੇ ਤੇ ਲਾਲ ਜੜੇ ਹੋਏ ਹੋਣ।
ਹੀਰੇ ਲਾਲ ਜੜੰਦੀਆ। ਸੁਭਰ ਕੱਪੜ ਭੋਗ।
ਸੁਭਰ ਇੱਕ ਬਸਤਰ ਹੁੰਦਾ, ਚਾਰ ਖਾਨਿਆਂ ਵਾਲਾ ਲੜਕੀਆਂ ਦੇ ਵਿਆਹ ਵੇਲੇ ਲਿਆ ਹੁੰਦਾ ਉੱਪਰ, ਜਾਂ ਜਿਹਦੇ ਵਿੱਚ ਛੋਟੀਆਂ ਛੋਟੀਆਂ ਬੂਟੀਆਂ ਜਿਹੀਆਂ ਪਾਈਆਂ ਹੋਣ, ਉਹ ਸੁੱਭਰ ਹੋਵੇ ਪਹਿਰਿਆ ਹੋਇਆ ਬਸਤਰ
ਕੱਪੜ ਭੋਗ, ਕੱਪੜ ਭੋਗ।
ਸੁੱਭਰ, ਉਹ ਸੁੱਭਰ ਪਹਿਰਿਆ ਹੋਵੇ, ਕੱਪੜੇ ਸੁੰਦਰ ਪਹਿਰੇ ਹੋਣ, ਭੋਗ ਪਦਾਰਥ ਹੋਣ ਭੋਗਣ ਨੂੰ।
ਨਾਨਕ ਪਿਰੀ ਵਿਹੂਣੀ ਤਤੀਆ।
ਜੇ ਪਤੀ ਦੀ ਪ੍ਰਾਪਤੀ ਨਹੀਂ, ਇਸਤਰੀਆਂ ਫਿਰ ਤਪਦੀਆਂ ਹੀ ਰਹਿੰਦੀਆਂ, ਤਤੀਆਂ ਹੀ ਰਹਿੰਦੀਆਂ, ਉਹਨਾਂ ਦਾ ਚਿੱਤ ਸ਼ਾਂਤ ਨਹੀਂ ਹੋ ਸਕਦਾ। ਇਸੇ ਪ੍ਰਕਾਰ
ਜਲ ਥਲ ਨੀਰ ਭਰੇ,
ਜਲਾਂ ਦਾ ਥਾਂ ਕੌਣ ਹੈ? ਵਿਸ਼ੇ ਰੂਪ ਜਲ ਦਾ ਥਾਂ ਕੌਣ ਹੈ? ਇੰਦਰੇ। ਇਹ ਵਿਸ਼ੇ ਰੂਪੀ ਪਾਣੀ ਨਾਲ ਭਰੇ ਹੋਏ ਆ ਜਿਨ੍ਹਾਂ ਦੇ,
ਸੀਤਲ ਪਵਨ ਝੁਲਾਰ ਦੇ।
ਅਤੇ ਠੰਡੀ ਪੌਣ ਦੀ ਨਿਆਈ ਝੋਲੇ ਆਉਂਦੇ ਆ ਲੋਕ, ਉਹ ਪਿਆਰਾ ਸਮਝਦੇ, ਸੁਖਦਾਈ ਸਮਝ ਕੇ ਉਸਤਤ ਕਰਦੇ ਹਨ।
ਸੇਜੜੀਆ ਸੋਇਨ,
ਅਤੇ ਸੇਜਾ ਉਹਨਾਂ ਦੀਆਂ ਸੋਭਨੀਕ ਸੋਨੇ ਦੀਆਂ ਭਾਵੇਂ ਹੋਣ, ਹੀਰੇ ਲਾਲ ਲੈਂਦੀਆਂ, ਹੀਰੇ ਤੇ ਲਾਲ ਆਦਿਕਾਂ ਦੇ ਸਹਿਤ ਜੜੀਆਂ ਹੋਈਆਂ, ਐਡੀ ਭਭੂਤੀ ਵਾਲੇ ਹੋਣ,
ਹੀਰੇ ਲਾਲ ਜੜੰਦੀਆ। ਸੁਭਰ ਕੱਪੜ ਭੋਗ।
ਸੁਭਰ ਸੁੰਦਰ ਕੱਪੜੇ ਪਹਿਰਦੇ ਹੋਣ, ਭੋਗ ਆਦਿਕ ਕਰਦੇ ਹੋਣ।
ਨਾਨਕ ਪਿਰੀ ਵਿਹੂਣੀ ਤਤੀਆ।
ਜੇ ਵਾਹਿਗੁਰੂ ਦੀ ਪ੍ਰਾਪਤੀ ਦਾ ਤਪਦੀਆਂ ਹੀ ਰਹਿੰਦੀਆਂ, ਉਹ ਰੂਹਾਂ ਸ਼ਾਂਤ ਨਹੀਂ ਹੁੰਦੀ ਉਹਨਾਂ ਦੇ ਤਾਈਂ। ਇਸੇ ਪ੍ਰਕਾਰ
ਜਲ ਥਲ ਨੀਰ ਭਰੇ,
ਜਲ ਦਾ ਥਾਂ ਕੌਣ ਹੈ? ਵੇਦ। ਉਹਨਾਂ ਦੇ ਗਿਆਨ ਰੂਪੀ ਪਾਣੀ ਨਾਲ ਚਿੱਤ ਭਰੇ ਹੋਏ ਹੋਣ ਭਾਵੇਂ,
ਸੀਤਲ ਪਵਨ ਝੁਲਾਰ ਦੇ।
ਅਤੇ ਜਿਹੜੇ ਸੀਤਲ ਠੰਡੀ ਪੌਣ ਦੇ ਬੁੱਲੇ ਆਉਣ ਦੀ ਨਿਆਈ ਕਥਾ Kirtan ਚੰਗੀ ਕਰਨ ਜਾਣਦਾ ਹੋਵੇ, ਪੌਣ ਦੇ ਬੁੱਲੇ ਆਉਂਦੇ ਹੋਣ।
ਸੇਜੜੀਆ ਸੋਇਨ,
ਅਤੇ ਅੰਤःਕਰਨ ਰੂਪੀ ਸੇਜਾ ਜਿਹੜੀਆਂ ਹੈ, ਇਹ ਭਾਵੇਂ ਸੋਭਨੀਕ ਕਰਨਾ ਮੈਤਰੀ ਮੁੱਤਾ ਆਦਿਕਾਂ ਦੇ ਸਹਿਤ ਕਹੇ ਮੇਰੀਆਂ ਬਣਾਉਟੀ ਬਣੀਆਂ ਹੋਈਆਂ।
ਹੀਰੇ ਲਾਲ ਜੜੰਦੀਆ।
ਹੀਰਾ ਕਹੇ ਗਿਆਨ ਹੈ ਮੇਰੇ ਅੰਦਰ, ਲਾਲ ਕਹੇ ਮੇਰੇ ਅੰਦਰ ਪ੍ਰੇਮ ਹੈ, ਇਉਂ ਇਹ ਜੜਤੀ ਜੜੀ ਹੋਈ ਬਣਾਉਟੀ ਦੱਸੇ।
ਸੁਭਰ ਕੱਪੜ ਭੋਗ।
ਸੁਭਰ ਸੋਭਾ ਦੁਨੀਆ 'ਚ ਹੋਵੇ, ਖੁਸ਼ਬੂ ਆਵੇ, ਮਹਿਕ ਆਵੇ ਯੋਗਾਨੰਦ ਦੀ, ਕੱਪੜੇ ਠਾਕਰਾਂ ਨੂੰ ਪਹਿਨਾਉਂਦਾ ਹੋਵੇ, ਭੋਗ ਲਗਾਉਂਦਾ ਹੋਵੇ ਠਾਕਰਾਂ ਨੂੰ।
ਨਾਨਕ ਪਿਰੀ ਵਿਹੂਣੀ ਤਤੀਆ।
ਇੰਨੇ ਸਾਧਨ ਵੀ ਕਰੇ, ਪੀਰੀ ਵਾਹਿਗੁਰੂ ਤੋਂ ਬਗੈਰ ਤਪਦੀਆਂ ਹੀ ਰੂਹਾਂ ਰਹਿੰਦੀਆਂ, ਸ਼ਾਂਤੀ ਨਹੀਂ ਉਹਨਾਂ ਨੂੰ ਪ੍ਰਾਪਤ ਹੁੰਦੀ, ਉਹਨਾਂ ਦੇ ਚਿੱਤ ਉੱਤੇ ਪਖੰਡ ਦੇ ਨਾਲ ਸੁਖੀ ਨਹੀਂ ਹੁੰਦੇ। ਇਸੇ ਪ੍ਰਕਾਰ
ਜਲ ਥਲ ਨੀਰ ਭਰੇ,
ਜਿਹੜੇ ਲੋਕ ਚੁੰਚ ਗਿਆਨੀ ਹਨ, ਉਹ ਕਹਿੰਦੇ ਆ ਸਾਡੇ ਜਲਾਂ ਦਾ ਥਾਂ ਜੋ ਇੰਦਰੇ ਹੈ, ਇਹ ਬ੍ਰਹਮਾਨੰਦ ਰੂਪੀ ਜਲ ਨਾਲ ਭਰੇ ਹੋਏ ਆ।
ਥਲ
ਥਲ ਹਿਰਦਾ ਰੂਪੀ ਥਾਂ ਜਿਹੜਾ ਸਰੀਰ ਹੈ ਤੇ ਇੰਦਰੇ ਅੰਤःਕਰਨ ਸਾਰੇ ਬ੍ਰਹਮਾਨੰਦ ਰੂਪੀ ਜਲ ਨਾਲ ਭਰੇ ਹੋਏ ਆ।
ਸੀਤਲ ਪਵਨ ਝੁਲਾਰ ਦੇ।
ਅਤੇ ਸਾਡੀ ਸੀਤਲ ਪੌਣ ਦੇ ਬੁੱਲੇ ਆ ਰਹੇ ਹਨ, ਸਾਨੂੰ ਅੰਦਰੋਂ ਠੰਡੀ ਸ਼ਾਂਤੀ ਰੂਪ ਪੌਣ ਦੇ ਬੁੱਲੇ, ਸ਼ਾਂਤ ਰੂਪੀ ਹਵਾ ਦੇ ਬੁੱਲੇ ਆ ਰਹੇ ਹਨ, ਝੋਲੇ ਦੇ ਰਹੇ ਹਨ।
ਸੇਜੜੀਆ ਸੋਇਨ,
ਸਾਡੀਆਂ ਸੇਜਾ ਕਰੁਣਾ ਮੈਤਰੀ ਮੁੱਤਾ ਕਰਕੇ ਸੋਨੇ ਦੀਆਂ ਸੋਭ ਰਹੀਆਂ ਹਨ।
ਹੀਰੇ ਲਾਲ ਜੜੰਦੀਆ,
ਸਾਡੇ ਅੰਦਰ ਹੀਰਾ ਪਰਮੇਸ਼ਰ ਦਾ ਨਾਮ ਵਸਿਆ ਹੋਇਆ ਹੈ, ਸਾਡੇ ਅੰਦਰ ਪ੍ਰੇਮ ਹੈ। ਇਸ ਪ੍ਰਕਾਰ ਸਾਡੇ ਜੜਤੀ ਹੈ ਗੁਣਾਂ ਦੀ ਮੰਨ ਲੈਣ।
ਸੁਬਰ ਕੱਪੜ ਭੋਗ।
ਇਸੇ ਪ੍ਰਕਾਰ ਸੋਭਾ ਦੁਨੀਆ 'ਚ ਹੋਵੇ ਤੇ ਸੋਹਣੇ ਲੋਕ ਕੱਪੜੇ ਦੇਣ, ਭੋਗ ਭਗਾਉਣ।
ਨਾਨਕ ਪਿਰੀ ਵਿਹੂਣੀ ਤਤੀਆ।
ਏਡੇ ਆਦਰ ਵਾਲਾ ਵੀ ਹੋਵੇ, ਜੇ ਵਾਹਿਗੁਰੂ ਤੋਂ ਬਿਨਾਂ ਸਤਿਗੁਰੂ ਜੀ ਕਹਿੰਦੇ ਤਪਦੀਆਂ ਹੀ ਰਹਿੰਦੀਆਂ ਹਨ ਉਹ ਰੂਹਾਂ, ਸ਼ਾਂਤੀ ਨਹੀਂ ਕਦੇ ਚਿੱਤ ਜਾਂਦੀ। ਇਸ ਪ੍ਰਕਾਰ ਦੇ ਸਾਧ ਸੰਗਤ ਜੀ ਵਿਦਵਾਨ ਅਰਥ ਕਰਦੇ ਹਨ।
ਪੌੜੀ। ਕਾਰਨ ਕਰਤੈ ਜੋ ਕੀਆ,
ਕਰਤਾ ਪੁਰਖ ਜੋ ਪਰਮੇਸ਼ਰ ਹੈ, ਜਿਸ ਨੇ ਕਾਰਨ ਸੰਸਾਰ ਕੀਤਾ ਹੈ, ਜੋ ਕਾਰਨ ਰੂਪ ਜਗਤ ਪਰਮੇਸ਼ਰ ਨੇ ਰਚਿਆ ਹੈ, ਇਹਦੇ ਵਿੱਚ ਜੋ ਪਰਮੇਸ਼ਰ ਨਿਮਿਤ ਕਾਰਨ ਹੋ ਕੇ, ਉਪਾਦਾਨ ਕਾਰਨ ਹੋ ਕੇ ਜਗਤ ਪੈਦਾ ਕੀਤਾ ਹੈ, ਇਹਦੇ ਵਿੱਚ ਜਿਹੇ ਜਿਹੇ ਜੀਆਂ ਦੀ ਵਾਸ਼ਨਾ ਸੀ ਉਹਦੇ ਅਨੁਸਾਰ ਮਹਾਰਾਜ ਸਾਹਿਬ ਜੀ ਨੇ ਵਾਸ਼ਨਾ ਅਨੁਸਾਰ ਪ੍ਰਵਿਰਤੀ ਦਿੱਤੀ ਹੈ।
ਸੋਈ ਹੈ ਕਰਨਾ।
ਉਹੋ ਜਿਹੇ ਕਰਤੱਵਾਂ ਨੂੰ ਕਰਨਾ ਕਰਦੇ ਹਨ ਜੀਵ।
ਜੇ ਸੋ ਧਾਵ ਹੈ ਪ੍ਰਾਣੀਆਂ,
ਹੇ ਪ੍ਰਾਣਾ ਧਾਰੀ ਜੀਵ, ਜੇ ਸੈਂਕੜੇ ਯਤਨ ਕਰਕੇ ਤੂੰ ਧੌਣਾ ਕਰੇ, ਦੌੜਨਾ ਕਰੇ, ਜੋ ਤਾਂ ਨਿਸ਼ਕਾਮ ਕਰਮ ਕੀਤੇ ਤੈਨੂੰ ਭਗਤੀ ਆ ਜਾਏਗੀ।
ਪਾਵਹਿ ਧੁਰ ਲਹਿਣਾ।
ਜੇ ਸਕਾਮ ਕਰਮ ਕੀਤੇ ਤੇਰਾ ਸੰਸਾਰ 'ਚ ਮਨ ਪਰਚਿਆ ਰਹੂ। ਉਹ ਜਿਸ ਪ੍ਰਕਾਰ ਦੇ ਤੇਰੇ ਕਰਮ ਕੀਤੇ ਸੈਂਕੜੇ ਧੌਣੀਆਂ ਕਰਕੇ ਦੌੜਦਾ ਰਹੋ, ਧੁਰੋਂ ਉਹ ਦਾਤ ਜਿਹੜੀ ਲਹਿਣਾ ਮੱਥੇ ਦੇ ਲੇਖ ਲਿਖੇ ਹੋਏ ਹੈ, ਉਹਨਾਂ ਅਨੁਸਾਰ ਹੀ ਫਲ ਪਾ ਸਕੇਗਾ।
ਪਾਵਹਿ ਧੁਰ ਲਹਿਣਾ। ਬਿਨ ਕਰਮਾ ਕਿਛੂ ਨਾ ਲੱਭਈ,
ਜਿੰਨਾ ਚਿਰ ਗੁਰੂ ਸਾਹਿਬ ਦੀ ਕਿਰਪਾ ਨਹੀਂ ਹੁੰਦੀ ਤੇ ਕਮਾਈ ਨਹੀਂ ਕਰਦਾ ਹੈ, ਵਾਹਿਗੁਰੂ ਦੀ ਕਿਰਪਾ ਤੋਂ ਬਿਨਾਂ ਕੁਝ ਵੀ ਤੈਨੂੰ ਪ੍ਰਾਪਤ ਨਹੀਂ ਹੋਣਾ।
ਜੇ ਫਿਰਹਿ ਸਭ ਧਰਨਾ।
ਜੇ ਸਾਰੀ ਧਰਤੀ ਤੇ ਚੌਹਾਂ ਕੁੰਟਾਂ 'ਚ ਫਿਰਿਆ ਆਵੇਂ, ਨਵਾਂ ਖੰਡਾਂ ਵਿੱਚ, ਫੇਰ ਵੀ ਹੱਥ ਨਹੀਂ ਕੋਈ ਆਉਣਾ।
ਗੁਰ ਮਿਲ ਭਉ ਗੋਵਿੰਦ ਕਾ,
ਇਹ ਤਾਂ ਸਤਿਗੁਰਾਂ ਦੇ ਨਾਲ ਮਿਲਣਾ ਕਰ ਤੇ ਵਾਹਿਗੁਰੂ ਦਾ ਭੈ ਹਿਰਦੇ 'ਚ ਧਾਰਨ ਕਰ।
ਭੈ ਡਰ ਦੂਰ ਕਰਨਾ।
ਇਸ ਪ੍ਰਕਾਰ ਜਿਹੜਾ ਕਾਲ ਦਾ ਭੈ ਹੈ ਤੇ ਪਰਲੋਕ ਦਾ ਭੈ ਹੈ, ਮਰਨ ਦਾ ਭੈ ਹੈ, ਜੰਮਣ ਦਾ ਭੈ ਹੈ, ਜਮਾਂ ਦਾ ਭੈ ਹੈ, ਵਿਕਾਰਾਂ ਦਾ ਭੈ ਹੈ, ਇਹਨੂੰ ਮਹਾਰਾਜ ਸਾਹਿਬ ਦੂਰ ਕਰ ਦੇਣਗੇ।
ਭੈ ਤੇ ਬੈਰਾਗ ਊਪਜੈ,
ਜਦੋਂ ਤੂੰ ਵਾਹਿਗੁਰੂ ਨੂੰ ਹਰ ਵਕਤ ਅੰਗ ਸੰਗ ਜਾਣੇਗਾ, ਇਸ ਭੈ ਦੇ ਧਾਰਨ ਕਰਕੇ ਤੇਰੇ ਅੰਦਰ ਵਿਰਾਗ ਪੈਦਾ ਹੋਊ ਵਾਹਿਗੁਰੂ ਦੇ ਮਿਲਣ ਦਾ। ਮੇਰਾ ਮਨ ਤਾਂ ਬਹੁਤ ਵਿਰਾਗਿਆ, ਹਰ ਨੈਣ ਰਸ ਭਿੰਨੇ ਵਾਲੀ ਹਾਲਤ ਹੋਵੇਗੀ।
ਹਰ ਖੋਜਤ ਫਿਰਨਾ।
ਫਿਰ ਤੂੰ ਹਰੀ ਦੀ ਖੋਜ ਨੂੰ ਖੋਜਦਾ ਸੰਤਾਂ ਮਹਾਤਮਾ ਦੀ ਸੰਗਤ ਫਿਰਨਾ ਕਰੇਗਾ।
ਖੋਜਤ ਖੋਜਤ ਸਹਿਜ ਉਪਜਿਆ,
ਜਦੋਂ ਖੋਜੇਗਾ ਮਨ ਨੂੰ, ਖੋਜੇਗਾ ਤਨ ਨੂੰ, ਖੋਜੇਗਾ ਸਤਸੰਗਤ ਨੂੰ, ਖੋਜੇਗਾ ਵੇਦਾਂ ਨੂੰ, ਸ਼ਾਸਤਰਾਂ ਨੂੰ, ਖੋਜਦਿਆਂ ਖੋਜਦਿਆਂ ਸਤਸੰਗਤ ਦੁਆਰਾ ਜਦੋਂ ਤੈਨੂੰ ਸਹਿਜ ਗਿਆਨ ਪ੍ਰਾਪਤ ਹੋ ਗਿਆ, ਸਰਵਣ ਗਿਆਨ ਨੂੰ ਖੋਜਿਆ, ਮੰਨਣ ਗਿਆਨ ਨੂੰ ਖੋਜਿਆ, ਨਿਧਿਆਸਨ ਕੀਤਾ, ਫਿਰ ਅਪਰੋਖ ਗਿਆਨ ਰੂਪੀ ਸਹਿਜ ਹੋ ਗਿਆ।
ਫਿਰ ਜਨਮ ਨਾ ਮਰਨਾ।
ਫਿਰ ਤੂੰ ਨਾ ਜਨਮ ਧਾਰੇਗਾ ਨਾ ਮਰਨਾ ਹੋਵੇਗਾ, ਮੁਕਤ ਹੋ ਜਾਏਗਾ।
ਹਿਆਏ ਕਮਾਏ ਧਿਆਇਆ,
ਜਿਨ੍ਹਾਂ ਨੂੰ ਭਾਈ ਹਿਆ ਹਿਰਦੇ ਦੇ ਨਾਲ ਕਮਾਈ ਕੀਤੀ ਹੈ, ਹਿਰਦਿਓਂ ਦਿਲੋਂ ਲਾ ਕੇ ਜਿਨ੍ਹਾਂ ਨੇ ਕਮਾਈ ਕੀਤੀ ਹੈ, ਬਾਣੀ ਕਰਕੇ ਜਸ ਕੀਤਾ ਹੈ, ਸਰੀਰ ਕਰਕੇ ਰੋਮ ਰੋਮ ਕਰਕੇ ਧਿਆਇਆ ਹੈ, ਹਿਰਦੇ ਨਾਲ ਧਿਆਉਣਾ ਕੀਤਾ ਮਨ ਬਾਣੀ ਸਰੀਰ ਕਰਕੇ।
ਪਾਇਆ ਸਾਧ ਸਰਣਾ।
ਪਹਿਲਾਂ ਸਰੀਰ ਕਰਕੇ ਸਾਧੂਆਂ ਦੀ ਸ਼ਰਨ ਨੂੰ ਪਾਇਆ, ਸਾਧੂਆਂ ਦੀ ਸੰਗਤ ਸ਼ਰਨ ਪਾ ਕੇ ਫਿਰ ਕਮਾਈ ਕੀਤੀ, ਬਾਣੀ ਕਰਕੇ ਜਸ ਗਾਉਣਾ ਕੀਤਾ, ਫਿਰ ਹਿਰਦੇ ਕਰਕੇ ਕਮਾਉਣਾ ਕੀਤਾ। ਇਸ ਪ੍ਰਕਾਰ ਵਾਹਿਗੁਰੂ ਦੇ ਸਰੂਪ ਨੂੰ ਪਾ ਲਿਆ।
ਬੋਹਿਥ ਨਾਨਕ ਦੇਵ ਗੁਰ,
ਹੇ ਭਾਈ, ਜਹਾਜ਼ ਤਾਂ Guru_Nanak_Dev ਸੱਚੇ ਪਾਤਸ਼ਾਹ ਦੇ ਪਾਸ ਹੈ ਨਾਮ ਦਾ,
ਜਿਸ ਹਰ ਚੜਾਏ ਤਿਸ ਭਉ ਜਲ ਤਰਨਾ।
ਜਿਸ ਨੂੰ ਹਰੀ ਗੁਰੂ ਸਾਹਿਬ ਦੀ ਸ਼ਰਨ ਦੇ ਰੂਪ ਚੜਾ ਦੇਵੇ, ਭਾਣਾ ਮੰਨਣ ਵਾਲਾ ਜਾਣ ਕੇ ਹੁਣ ਸੰਸਾਰ ਸਮੁੰਦਰ ਤੋਂ ਭਾਈ ਤਰਨਾ ਕੀਤਾ, ਉਹ ਮੁਕਤ ਹੋਏ ਹਨ।
ਸ਼ਲੋਕ
ਅੱਗੇ ਨੂੰ ਵੀ ਜਿਹਨੂੰ ਮਹਾਰਾਜ ਸਾਹਿਬ ਚੜਾਉਣਗੇ ਨਾਮ ਦੇ ਜਹਾਜ਼ ਤੇ, ਉਹਨਾਂ ਨੇ ਸੰਸਾਰ ਸਮੁੰਦਰ ਤਰ ਕੇ ਮੁਕਤ ਰੂਪੀ ਕਿਨਾਰੇ ਤੇ ਪਹੁੰਚਣਾ ਹੈ।
ਮਹੱਲਾ ਪੰਜਵਾ। ਪਹਿਲਾ ਮਰਨ ਕਬੂਲ।
ਇਹ ਅਕਾਲ ਗੋ ਬਾਣੀ ਅਕਾਲ ਪੁਰਖ ਵੱਲੋਂ ਆਕਾਸ਼ ਬਾਣੀ ਹੈ। ਹੇ ਜੀਵ, ਜੇ ਤੂੰ ਮੈਨੂੰ ਮਿਲਣਾ ਚਾਹੁੰਦਾ ਹੈ, ਪਹਿਲਾਂ ਮਰਨ ਕਬੂਲ, ਪਹਿਲਾਂ ਭਾਈ ਮੌਤ ਨੂੰ ਆਪਣੀ ਨੂੰ ਕਬੂਲ ਕਰ ਲਾ। ਕਿਉਂਕਿ ਇਸੇ ਪ੍ਰਕਾਰ ਕਬੀਰ ਜੀ ਨੇ ਵੀ ਕਿਹਾ ਹੈ ਕਿ ਰਾਮ ਰਤਨ ਤੋਂ ਪਾਈ ਜੋ ਪਹਿਲੇ ਤਜੇ ਸਰੀਰ, ਪਹਿਲਾਂ ਸਰੀਰ ਛੱਡ ਜਿਵੇਂ ਪੰਜਾਂ ਪਿਆਰਿਆਂ ਨੂੰ ਸੀਸ ਦਿੱਤਾ ਸੀ, ਇਸ ਪ੍ਰਕਾਰ ਆਪਾ ਭਾਵ ਗਵਾਉਣਾ ਕਰ, ਪਹਿਲਾਂ ਭਾਈ ਆਪਣੀ ਮੌਤ ਨੂੰ ਕਬੂਲ ਪ੍ਰਵਾਨ ਕਰ ਲਾ।
ਜੀਵਨ ਕੀ ਛੱਡ ਆਸ,
ਇਹ ਜਿਉਣ ਦੀ ਜਿਹੜੀ ਆਸ ਹੈ ਇਹਨੂੰ ਬਿਲਕੁਲ ਹੀ ਛੱਡ ਦੇ।
ਹੋ ਸਭਨਾ ਕੀ ਰੇਣਕਾ,
ਇਹ ਸਾਰਿਆਂ ਦੀ ਚਰਨ ਸਭਨ ਕੀ ਕਿ ਸਭਨਾ ਕੀ,
ਹੋ ਸਭਨਾ ਕੀ ਰੇਣਕਾ।
ਤੁਹਾਡੇ ਪੋਥੀਆਂ ਤੇ ਕਿਵੇਂ ਆ? ਕੰਨਾ ਹੈਗਾ ਸਭਨਾਂ 'ਚ, ਸਾਰਿਆਂ ਦੀ ਧੂੜ ਬਣ ਜਾ,
ਤਉ ਆਓ ਹਮਾਰੇ ਪਾਸ।
ਤਾਂ ਭਾਈ ਆ ਤੈਨੂੰ ਅਸੀਂ ਮੇਲ ਲਈਏ, ਸਾਡੇ ਸਰੂਪ 'ਚ ਮਿਲ ਜਾ। ਫਿਰ ਜਿਉਂ ਜਲ ਮੈਂ ਜਲ ਆਇ ਖਟਾਨਾ, ਤਿਉਂ ਜੋਤੀ ਸੰਗ ਜੋਤ ਸਮਾਨਾ। ਜੇ ਮੁਕਤ ਹੋਣਾ ਚਾਹੁੰਦਾ, ਮੈਨੂੰ ਮਿਲਣਾ ਚਾਹੁੰਦਾ, ਤੇ ਫਿਰ ਖੁੱਲ੍ਹੇ ਦਰਵਾਜ਼ੇ ਆ ਜਾ, ਜੇ ਤੇ ਇਹ ਗੁਣ ਧਾਰਨ ਕਰ ਲਵੇਂਗਾ।
ਮਹੱਲਾ ਪੰਜਵਾ। ਮੋਆ ਜੀਵਨ ਦਾ ਪੇਖ,
ਇਹ ਜਿਹੜੇ ਮਰੇ ਹੋਏ ਹਨ ਜੀਵਤ ਭਾਵ ਤੋਂ, ਉਹਨਾਂ ਨੂੰ ਜਿਉਂਦੇ ਵੇਖਣਾ ਕਰ ਹਮੇਸ਼ਾ ਲਈ।
ਜੀਵੰਦੇ ਮਰ ਜਾਣ।
ਜਿਹੜੇ ਸੰਸਾਰ ਵੱਲ ਜਿਉਂਦੇ ਆ, ਵਿਕਾਰਾਂ 'ਚੋਂ ਮਰ ਕੇ ਜਾਣਗੇ, ਜੂਨਾਂ 'ਚ ਵਾਸ਼ਨਾ ਦੇ ਬੱਧੇ ਹੋਏ ਉਹ ਮਰ ਜਾਣਗੇ, ਜਾਣ ਲੈ।
ਜਿਨ੍ਹਾਂ ਮੁਹੱਬਤ ਇੱਕ ਸਿਉ,
ਜਿਨ੍ਹਾਂ ਦੀ ਇੱਕ ਵਾਹਿਗੁਰੂ ਦੇ ਨਾਲ ਮੁਹੱਬਤ ਪ੍ਰੀਤ ਹੈ, ਉਹ ਮਨੁੱਖ ਭਾਈ ਪ੍ਰਧਾਨ ਮੁਖੀ ਹੈ ਵਿਕਾਰਾਂ ਨੂੰ ਜਿੱਤ ਕੇ।
ਤੇ ਮਾਨਸ ਪ੍ਰਧਾਨ। ਮਹੱਲਾ ਪੰਜਵਾ। ਜਿਸ ਮਨ ਵਸੈ ਪਾਰ ਬ੍ਰਹਮ,
ਹੇ ਸਾਧ ਸੰਗਤ, ਜਿਨ੍ਹਾਂ ਦੇ ਮਨ 'ਚ ਪਾਰਬ੍ਰਹਮ ਪਰਮੇਸ਼ਰ ਵਸ ਜਾਂਦਾ ਹੈ,
ਨਿਕਟ ਨਾ ਆਵੈ ਪੀਰ।
ਉਹਨਾਂ ਦੇ ਕੋਲੇ ਪੀਰੀਆਂ ਲਾਉਣ ਵਾਲਾ ਨਹੀਂ ਆ ਸਕਦਾ, ਉਹਦੇ ਤੇ ਕਿਸੇ ਦੀ ਤਾਕਤ ਨਹੀਂ ਚੱਲ ਸਕਦੀ ਪੀਰੀਆਂ ਆਦਿਕਾਂ ਦੀ, ਅਤੇ ਪੀੜ ਵੀ ਨਹੀਂ ਉਹਨਾਂ ਦੇ ਜਮਾਂ ਦੀ ਨੇੜੇ ਆ ਸਕਦੀ, ਜੰਮਣ ਮਰਨ ਦੀ ਪੀੜ ਵੀ ਨਹੀਂ ਆ ਸਕਦੀ।
ਭੁਖ ਤਿਖ ਤਿਸ ਨਾ ਵਿਆਪਈ,
ਪੀਲ ਹਾਥੀ ਆਦਿਕਾਂ ਦੀਆਂ ਜੂਨਾਂ ਵੀ ਨਹੀਂ ਉਹਦੇ ਨੇੜੇ ਆਉਂਦੀਆਂ, 84 ਲੱਖ ਜੂਨ ਨਹੀਂ ਭੋਗਣੀ ਪੈਂਦੀ। ਹਾਂਜੀ,
ਭੁਖ ਤਿਖ ਤਿਸ ਨਾ ਵਿਆਪਈ।
ਉਹਨੂੰ ਪਦਾਰਥਾਂ ਦੇ ਆਸਾ ਰੂਪੀ ਭੁੱਖ, ਤ੍ਰਿਸ਼ਨਾ ਦੀ ਤੇਹ ਉਹਨੂੰ ਤਿਸ ਦੇ ਤਾਈਂ ਨਹੀਂ ਵਿਆਪਦੀ ਲੱਗਦੀ ਹੈ।
ਜਮ ਨਹੀਂ ਆਵੈ ਨੀਰ।
ਉਹਨਾਂ ਦੇ ਜਮ ਵੀ ਨੇੜੇ ਨਹੀਂ ਆ ਸਕਦਾ, ਤੇ ਜਮ ਨਹੀਂ ਨੇੜੇ ਆ ਸਕਦਾ, ਨੀਰ ਬੈਤਰਨੀ ਨਦੀ ਆਦਿਕ ਸੰਸਾਰ ਸਾਗਰ ਵਿੱਚ ਵੀ ਨੇੜੇ ਨਹੀਂ ਆਉਂਦੇ, ਮੁਗਧ ਹੋ ਜਾਂਦੇ ਹਨ।
ਪੌੜੀ ਕੀਮਤ ਕਹਿਣ ਨਾ ਜਾਈਐ,
ਉਹ ਵਾਹਿਗੁਰੂ ਦੀ ਕੀਮਤ ਸਮਾਪਤੀ ਕਰਦੇ ਹਨ। 23 ਪੌੜੀਆਂ ਵਾਲੀ ਵਾਰ ਦੀ ਮਹਾਰਾਜ ਕਹਿੰਦੇ ਉਸ ਵਾਹਿਗੁਰੂ ਦੀ ਕੀਮਤ ਨਹੀਂ ਭਾਈ ਕਹੀ ਜਾ ਸਕਦੀ।
ਸੱਚ ਸਾਹ ਅਡੋਲੈ।
ਉਹ ਸੱਚਾ ਸ਼ਾਹ ਪਾਤਸ਼ਾਹ ਹੈ, ਅਡੋਲ ਹੈ, ਆਪਣੇ ਸਰੂਪ 'ਚ ਅਚਲ ਸਰੂਪ ਹੈ।
ਸਿੱਧ ਸਾਧਕ ਗਿਆਨੀ ਧਿਆਨੀਆਂ,
ਸਿੱਧ ਸਿੱਧੀਆਂ ਵਾਲੇ, ਸਾਧਕ ਸਾਧਨਾ ਕਰਨ ਵਾਲੇ, ਗਿਆਨੀ ਜਿਹੜੇ ਸਾਂਖੀ ਲੋਕ ਹਨਗੇ, ਤੱਤਾਂ ਦਾ ਨਿਰਣਾ ਕਰਨ ਵਾਲੇ, ਧਿਆਨੀਆਂ ਪਤੰਜਲੀ ਬਿਰਤੀ ਦਾ ਨਿਰੋਧ ਕਰਨ ਵਾਲੇ ਜਿਹੜੇ ਹਨ, ਤੇਰੇ ਸਰੂਪ ਨੂੰ ਕਿਹੜਾ ਤੋਲ ਸਕਦਾ, ਵਿਚਾਰ ਸਕਦਾ?
ਕੌਣ ਤੁਧ ਨੂੰ ਤੋਲੈ।
ਮਹਾਰਾਜ ਵਿਚਾਰਨ ਤੋਂ ਰਹਿਤ ਆਪ।
ਭੰਨਣ ਘੜਨ ਸਮਰੱਥ ਹੈ,
ਹੇ ਮਹਾਰਾਜ, ਸਾਰੇ ਜਗਤ ਨੂੰ ਪਰਲੋਂ ਕਰਨ ਨੂੰ, ਭੰਨਣ ਨੂੰ ਤੇ ਸਾਰੇ ਜਗਤ ਨੂੰ ਉਤਪੰਨ ਕਰਨ ਨੂੰ ਸਮਰੱਥ ਹੈ ਤੂੰ। ਹਰਨ ਭਰਨ ਜਾਂ ਕਾ ਨੇਤਰ ਹੋਰ, ਉਤਪੱਤੀ ਕਰਨ ਵਾਲਾ ਵੀ ਸਾਰਿਆਂ ਦੀ ਆਪ ਹੈ, ਤੇ ਪਰਲੋਂ ਕਰ ਕਰਕੇ ਭੰਨਣ ਵਾਲਾ ਵੀ ਆਪ ਹੈ, ਤੇ ਉਤਪੱਤੀ ਕਰਕੇ ਘੜਨ ਵਾਲਾ ਵੀ ਆਪ ਸਮਰੱਥ ਹੈ।
ਊਪਤ ਸਭ ਪਰਲੈ।
ਸ਼ੁਭ ਗੁਣਾਂ ਨੂੰ ਸੱਚੇ ਪਾਤਸ਼ਾਹ ਜੀ ਘੜਨ ਵਾਲਾ ਵੀ ਆਪ ਹੈ, ਤੇ ਅਸ਼ੁਭ ਗੁਣਾਂ ਨੂੰ ਭੰਨਣ ਵਾਲਾ ਵੀ ਆਪ ਹੈ। ਸਾਰਿਆਂ ਦੀ ਪੈਦਾਇਸ਼ ਤੇ ਸਾਰਿਆਂ ਦੀ ਪਰਲੋਂ ਕਰਨ ਵਾਲਾ ਵੀ ਆਪ ਹੈ।
ਕਰਨ ਕਾਰਨ ਸਮਰੱਥ ਹੈ,
ਸਾਰਿਆਂ ਕਾਰਜਾਂ ਨੂੰ ਕਰਨ ਨੂੰ ਸਰਬ ਕਲਾ ਸਮਰੱਥ ਹੈ ਪਰਮੇਸ਼ਰ।
ਘਟ ਘਟ ਸਭ ਬੋਲੇ।
ਇਹ ਸਾਰਿਆਂ ਦੇ ਘਟਾਂ ਘਟਾਂ ਹਿਰਦਿਆਂ 'ਚ ਬੋਲਦਾ ਵੀ ਤੂੰ ਹੀ ਹੈ ਸੱਚੇ ਪਾਤਸ਼ਾਹ। ਇਉਂ ਹਜ਼ੂਰ ਨੇ ਬਚਨ ਕੀਤੇ ਹੈ ਕਿ ਉਹ ਹਮਰਾ ਠਾਕੁਰ ਸਦ ਬੋਲੰਤਾ, ਸਦਾ ਹੀ ਬੋਲਦਾ ਹੈ ਤੂੰ।
ਰਿਜਕ ਸਮਾਹੇ ਰਿਜਕ ਸਮਾਹੇ ਸਭ ਸੈ।
ਸਾਰਿਆਂ ਦੇ ਤਾਈਂ ਰਿਜ਼ਕ ਦੇ ਰੋਜੀ ਦੇ ਤਾਈਂ ਸੰਬਾਹੇ ਉਪੜਾਉਣਾ ਪਚਾਉਣਾ ਹੈ ਮਹਾਰਾਜ ਆਪ।
ਕਿਆ ਮਾਨਸ
ਜਾਨ ਕੋ ਦੇਤ ਅਜਾਨ ਕੋ ਦੇਤ, ਜ਼ਮੀਨ ਕੋ ਦੇਤ ਜਮਾਨ ਕੋ ਦੇ ਹੈ।
ਕਿਆ ਮਾਨਸ ਡੋਲੈ।
ਹੇ ਮਨੁੱਖਾ, ਕਿਉਂ ਡੋਲਦਾ ਫਿਰਦਾ? ਵਾਹਿਗੁਰੂ ਤੇ ਭਰੋਸਾ ਕਰ, ਉਹ ਜਿਹਨੇ ਗਰਭ ਦੇ ਵਿੱਚ ਪਾਲਣਾ ਕੀਤੀ, ਇੱਥੇ ਵੀ ਤੇਰੀ ਰੱਖਿਆ ਕਰੇਗਾ।
ਗਹਿਰ ਗੰਭੀਰ ਅਥਾਹੁ ਤੂੰ।
ਉਸ ਪਰਮੇਸ਼ਰ ਦੇ ਸਨਮੁਖ ਚਿੱਤ ਕਰਕੇ ਕਹੋ ਕਿ ਮਹਾਰਾਜ ਗਹਿਰ ਨਿਰਹਲ ਹੈ ਤੂੰ ਅਤੇ ਗੰਭੀਰ ਡੂੰਘਾ ਹੈ, ਹਥਾਹ ਸ਼ਕਤੀ ਬਿਰਤੀ ਕਰਕੇ ਤੇਰਾ ਥਾਹ ਨਹੀਂ ਪਾਇਆ ਜਾ ਸਕਦਾ।
ਗੁਣ ਗਿਆਨ ਅਮੂਲੈ।
ਆਪ ਦੁਨੀਆ ਦੇ ਗੁਣਾਂ ਤੇ ਗਿਆਨ ਤੋਂ ਮੁੱਲ ਨਹੀਂ ਖਰੀਦਿਆ ਜਾ ਸਕਦਾ। ਆਪ ਦੀ ਪ੍ਰਾਪਤੀ ਵਾਲੇ ਸੱਚ ਆਨੰਦ ਰੂਪ ਜੋ ਗੁਣ ਹਨ, ਜੋ ਆਪ ਦਾ ਅਦਵੈਤਾਨੰਦ ਰੂਪ ਗਿਆਨ ਹੈ, ਇਹ ਅਮੋਲਕ ਹੈ।
ਸੋਈ ਕੰਮ ਕਮਾਵਣਾ।
ਹੇ ਸੱਚੇ ਪਾਤਸ਼ਾਹ, ਕਾਰਜ ਉਹੀ ਕਮਾਉਣਾ ਹੈ।
ਕੀਆ ਧੁਰ ਮੌਲੈ।
ਹੇ ਮੌਲਾ, ਪ੍ਰਫੁੱਲਤ ਕਰਨ ਵਾਲੇ ਪਰਮੇਸ਼ਰ ਸੰਸਾਰ ਨੂੰ ਮਿਲੇ ਹੋਏ, ਜੋ ਧੁਰੋਂ ਆਪ ਨੇ ਹੁਕਮ ਕੀਤਾ ਹੈ।
ਤੁਧਹੁ ਬਾਹਰ ਕਿਛ ਨਹੀਂ।
ਆਪ ਤੋਂ ਬਾਹਰ ਤਾਂ ਮਾਰਾ ਕੁਝ ਵੀ ਨਹੀਂ ਹੋ ਸਕਦਾ ਹੈ।
ਨਾਨਕ ਗੁਣ ਬੋਲੈ।
ਸਤਿਗੁਰੂ ਸਾਹਿਬ ਜੀ ਕਹਿੰਦੇ ਤੇਰੇ ਗੁਣ ਹਨ। ਇਹ ਆਪਦੇ ਗੁਣਾਂ ਨੂੰ ਗੁਰੂ ਸਾਹਿਬ ਜੀ ਕਹਿੰਦੇ ਬੋਲਦੇ ਆ, ਸੱਚੇ ਪਾਤਸ਼ਾਹ ਇਹਨਾਂ ਗੁਣਾਂ ਦਾ ਮਾਲਕ ਤੂੰ ਹੀ ਹੈ। ਇਹ 23 ਪੌੜੀਆਂ ਵਾਲੀ ਇੱਕ ਵਾਰ ਹੈ ਤੇ ਦੋ ਵਾਰਾਂ ਹੋ ਗਈਆਂ, ਦੱਖਣੇ ਦੀ ਵਾਰ ਤੇ ਪਹਿਲੀ ਵਾਰ, ਇਹ ਦੂਜਾ ਤਾਂ ਲਾਇਆ ਹੈ। ਇਸ ਪ੍ਰਕਾਰ ਇੱਥੇ ਵਾਰ ਸਾਧ ਸੰਗਤ ਜੀ ਗੁਰੂ ਸਾਹਿਬ ਨੇ ਸਮਾਪਤ ਕੀਤੀ ਹੈ। ਇਸ ਵਾਰ ਦੇ ਤਾਂ ਹੀ ਗੁਰਬਿਲਾਸ ਲਿਖਿਆ ਹੋਇਆ ਹੈ, ਜਦੋਂ ਕੋਈ ਪ੍ਰਾਣੀ ਚੜ੍ਹਾਈ ਕਰ ਜਾਂਦਾ, ਉਹਨੂੰ ਮਸਾਣ ਭੂਮਿਕਾ 'ਚ ਲਿਜਾਣ ਤੱਕ ਅੱਗੇ ਕੀਰਤਨੀਏ ਇਸ ਵਾਰ ਨੂੰ ਗਾਉਂਦੇ ਜਾਂਦੇ ਤੇ ਖੜ੍ਹ ਕੇ ਪੌੜੀ ਲਾਇਆ ਕਰਦੇ। ਇਹ ਤਰੀਕਾ ਸੀ ਪੁਰਾਣਾ, ਅੱਜ ਕੱਲ੍ਹ ਰਿਵਾਜ ਹਟ ਹੀ ਗਿਆ ਹੈ। ਸਤਿਗੁਰਾਂ ਦੇ ਵੇਲੇ ਦਾ ਰਿਵਾਜ ਸੀ ਜੋ ਗ੍ਰੰਥਾਂ ਵਿੱਚ ਲਿਖਿਆ ਹੋਇਆ ਹੈ। ਕੰਮ ਕਮਾਵਣਾ ਕੀਆ ਧੁਰ ਮੌਲਾ, ਤੂੰ ਬਾਹਰ ਕਿਛ ਨਹੀਂ, ਨਾਨਕ ਗੁਣ ਬੋਲੇ।
ਸੋਈ ਕੰਮ ਕਮਾਵਣਾ। ਤੁਧਹੁ ਬਾਹਰ ਕਿਛ ਨਹੀਂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।